ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਆ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੀਆਂ ਰੇਟਾਂ ਤੋਂ, ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਡਬਈ ਮੰਡੀ ਦੀ, ਜਿੱਥੇ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਜੀ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਜੀ। ਨੂਰੀ ਦਾ ਰੇਟ ਰਿਹਾ ਸਾਢੇ ਉੱਨੀ ਸੌ ਰੁਪਏ ਜੀ। ਉਸ ਤੋਂ ਬਾਅਦ ਜੀ ਲਾਡਵਾ ਮੰਡੀ, ਜਿੱਥੇ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਸਾਢੇ ਅਠਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਜੀ। ਉਸ ਤੋਂ ਬਾਅਦ ਜੀ ਡਾਬਰਾ ਮੰਡੀ, ਪੰਦਰਾਂ ਸੌ ਨੌਂ ਦਾ ਰੇਟ ਰਿਹਾ ਇੱਥੇ ਛੱਬੀ ਸੌ ਤੋਂ ਲੈ ਕੇ ਸਾਢੇ ਅਠਾਈ ਸੌ। ਗੁਰਮਤੇਸ਼ਵਰ ਮੰਡੀ ਪੰਦਰਾਂ ਸੌ ਨੌਂ, ਛੱਬੀ ਸੌ ਤੋਂ ਲੈ ਕੇ ਅਠਾਈ ਸੌ ਇਕਿਆਸੀ ਰੁਪਏ, ਤੇ ਗਰਦਪੁਰ ਮੰਡੀ ਰਹੀ ਹੈ ਛੱਬੀ ਸੌ ਰੁਪਏ ਜੀ, ਤੇ ਨੂਰੀ ਦਾ ਰੇਟ ਰਿਹਾ ਇੱਥੇ ਸਾਢੇ ਉੱਨੀ ਸੌ ਰੁਪਏ। ਫਿਰ ਆਉਂਦੀ ਜੀ ਨਰੇਲਾ ਮੰਡੀ, ਇੱਥੇ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਜੀ ਤਿੰਨ ਹਜ਼ਾਰ ਰੁਪਏ, ਅਠਾਰਾਂ ਸੰਤਾਲੀ ਦਾ ਰੇਟ ਰਿਹਾ ਤਿੰਨ ਹਜ਼ਾਰ ਰੁਪਏ ਜੀ। ਜੇ ਗੱਲ ਕਰੀਏ ਕਰੋਡਾ ਮੰਡੀ ਦੀ, ਇੱਥੇ ਪੰਦਰਾਂ ਸੌ ਨੌਂ ਦਾ ਰੇਟ ਰਿਹਾ ਅਠਾਈ ਸੌ ਤੇ ਇਕਿਆਸੀ ਰੁਪਏ ਜੀ। ਹੁਣ ਅੱਗੇ ਗੱਲ ਕਰਦੇ ਹਾਂ ਮੱਕੀ ਦੇ ਰੇਟਾਂ ਦੀ। ਗਿੱਲੀ ਮੱਕੀ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਬਾਈ ਬਾਰਾਂ ਸੌ ਰੁਪਏ ਤੋਂ ਲੈ ਕੇ ਸੋਲਾਂ ਸੌ ਤੇ ਅੱਸੀ ਰੁਪਈਆਂ ਤੱਕ। ਸੁੱਕੀ ਮੱਕੀ ਦਾ ਜਿਹੜਾ ਰੇਟ ਰਿਹਾ ਬਾਈ ਉੱਨੀ ਸੌ ਰੁਪਏ ਤੋਂ ਲੈ ਕੇ ਤੇਈ ਸੌ ਤੇ ਦਸ ਰੁਪਈਆਂ ਤੱਕ ਰਿਹਾ ਜੀ। ਹੁਣ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਸਭ ਤੋਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ ਕੱਲ੍ਹ ਦਾ ਰੇਟ ਰਿਹਾ ਛੱਬੀ ਸੌ ਚਾਲੀ ਰੁਪਏ। ਖੰਨਾ ਮੰਡੀ ਛੱਬੀ ਸੌ ਤੇ ਅੱਸੀ ਰੁਪਏ ਜੀ। ਮੈਨਪੁਰੀ ਮੰਡੀ ਛੱਬੀ ਸੌ ਨੱਬੇ ਰੁਪਏ ਜੀ। ਬੇਤਲੂ ਮੰਡੀ ਛੱਬੀ ਸੌ ਦਸ। ਕੋਇੰਬਟੂਰ ਮੰਡੀ ਰਹੀ ਹੈ ਤਿੰਨ ਹਜ਼ਾਰ ਤੇ ਤੀਹ ਰੁਪਏ ਜੀ। ਫਿਰ ਆਉਂਦੀ ਜੀ ਦਿੱਲੀ ਮੰਡੀ, ਜਿੱਥੇ ਸੀਜ਼ਨ ਦਾ ਟੌਪ ਰੇਟ ਰਿਹਾ ਜੀ ਅਠਾਈ ਸੌ ਤੇ ਪਝੱਤਰ ਰੁਪਏ ਜੀ। ਓਵਰਆਲ ਮਾਰਕੀਟ ਦੀ ਗੱਲ ਕਰਕੇ, ਓਵਰਆਲ ਮਾਰਕੀਟ ਕੱਲ੍ਹ ਦੀ ਜਿਹੜੀ ਪੰਜਾਬ ਮਾਰਕੀਟ ਸੀਗੀ ਬਾਈ, ਉਹ ਰਹੀ ਹੈ ਛੱਬੀ ਸੌ ਅੱਸੀ ਰੁਪਈਆਂ ਤੱਕਰ, ਤੇ ਜੇ ਓਵਰਆਲ ਇੰਡੀਆ ਦੀ ਮਾਰਕੀਟ ਦੀ ਗੱਲ ਕਰਕੇ, ਉਹ ਅਠਾਈ ਸੌ ਪਝੱਤਰ ਰੁਪਈਆਂ ਤੋਂ ਲੈ ਕੇ ਤਿੰਨ ਹਜ਼ਾਰ ਤੇ ਅੱਸੀ ਰੁਪਈਆਂ ਤੱਕ ਕੱਲ੍ਹ ਆਲ ਓਵਰ ਇੰਡੀਆ ਦੀ ਮਾਰਕੀਟ ਰਹੀ ਹੈ। ਕਣਕ ਦੇ ਵਿੱਚ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ, ਸੋ ਜਿਹੜੇ ਭਰਾ ਇਹਦਾ ਵੇਖਣਾ ਚਾਹੁੰਦੇ ਆ, ਵੇਖ ਸਕਦੇ ਆ। ਜੈਪੁਰ ਮੰਡੀ ਦੀ ਗੱਲ ਕਰਕੇ ਹੁਣ ਸਰ੍ਹੋਂ ਦੀ, ਤਾਂ ਪਝੱਤਰ ਸੌ ਤੇ ਪਝੱਤਰ ਰੁਪਈਏ ਰਿਹਾ ਜੀ। ਭਰਤਪੁਰ ਮੰਡੀ ਰਹੀ ਹੈ ਸੱਤ ਹਜ਼ਾਰ ਪੱਚੀ ਰੁਪਈਏ। ਦਿੱਲੀ ਮੰਡੀ ਰਹੀ ਹੈ ਇਕਹੱਤਰ ਸੌ ਰੁਪਈਏ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਓਵਰਆਲ ਮਾਰਕੀਟ ਦੀ, ਜਿਹੜੀ ਪੰਜਾਬ ਦੀ ਮਾਰਕੀਟ ਰਹੀ ਹੈ ਸਾਢੇ ਬਹੱਤਰ ਸੌ ਰੁਪਈਏ ਪਲੱਸ ਜੀ ਐਸ ਟੀ ਰਿਹਾ ਜੀ। ਉਸ ਤੋਂ ਬਾਅਦ ਜੇ ਖਰੀਦ ਰੇਟ ਦੀ ਗੱਲ ਕਰੀਏ, ਇਕਹੱਤਰ ਸੌ ਪਲੱਸ ਜੀ ਐਸ ਟੀ ਰਿਹਾ। ਜੇ ਗੱਲ ਕਰੀਏ ਆਪਾਂ ਰਾਜਸਥਾਨ ਦੀਆਂ ਮੰਡੀਆਂ ਦੀ, ਇਹ ਪਝੱਤਰ ਸੌ, ਸਾਢੇ ਪਝੱਤਰ ਸੌ ਰੁਪਈਏ ਪਲੱਸ ਜੀ ਐਸ ਟੀ ਰਿਹਾ ਜੀ, ਤੇ ਯੂਪੀ ਦੀਆਂ ਮੰਡੀਆਂ ਰਹੀਆਂ ਬਹੱਤਰ ਸੌ ਰੁਪਈਏ। ਤੇ ਜੇ ਆਪਾਂ ਓਵਰਆਲ ਮਾਰਕੀਟ ਦੇ ਵਿੱਚ ਪੰਜਾਬ ਦੀ ਮਾਰਕੀਟ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ ਰਹੀ ਹੈ ਸੱਤ ਹਜ਼ਾਰ ਤੇ ਦਸ ਰੁਪਈਏ ਜੀ। ਤਰਨਤਾਰਨ ਮੰਡੀ ਅਠਾਹਠ ਸੌ ਤੇ ਅੱਸੀ ਰੁਪਈਏ। ਉਸ ਤੋਂ ਬਾਅਦ ਜੇ ਗੱਲ ਕਰੀਏ ਕੋਟਕਪੂਰਾ ਮੰਡੀ ਦੀ, ਕੋਟਕਪੂਰਾ ਮੰਡੀ ਰਹੀ ਹੈ ਅਠਾਹਠ ਸੌ ਤੇ ਦਸ ਰੁਪਈਏ ਜੀ। ਹੁਣ ਗੱਲ ਕਰਦੇ ਹਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਰੇਟ ਆ ਜੀ ਕੱਲ੍ਹ ਦੇ, ਪੰਤਾਲੀ ਸੌ ਰੁਪਈਏ ਤੋਂ ਲੈ ਕੇ ਇਕਹੱਤਰ ਸੌ ਤੇ ਅੱਸੀ ਰੁਪਈਆਂ ਦੇ ਕੱਲ੍ਹ ਪੰਜਾਬ ਦੀਆਂ ਮੰਡੀਆਂ 'ਚ ਮੂੰਗੀ ਸੇਲ ਹੋਈ ਹੈ, ਜਿਵੇਂ ਮੋਗੇ ਮੰਡੀ ਦੇ ਵਿੱਚ ਇਕਹੱਤਰ ਸੌ ਰੁਪਈਏ ਸੇਲ ਹੋਈ।